ਸੋ ਸਿਆਣਿਆਂ ਨੇ ਸੱਚ ਕਿਹਾ ਕਿ ਜੇ ਅੱਖਾਂ ਗਈਆਂ ਤਾਂ ਜਹਾਨ ਗਿਆ। ਫੋਕੀ ਟੋਹਰ ਦੇ ਚੱਕਰ ਦੇ ਵਿੱਚ ਤੁਸੀਂ ਆਪਣੀ ਨਿਗਾਹ ਨਾ ਗਵਾ ਕੇ ਬੈਠ ਜਿਓ ਦੋਸਤੋ, ਕਿਉਂਕਿ ਹਾਲੀ ਦੀ ਘੜੀ ਐਕਟਰਸ ਜੈਸਮੀਨ ਭਸੀਨ ਦੇ ਨਾਲ ਜੋ ਹੋਇਆ ਕਿ ਉਸ ਦੀਆਂ ਅੱਖਾਂ ਦੇ ਵਿੱਚ ਪ੍ਰੋਬਲਮ ਆਈ, ਕਿਉਂਕਿ ਉਹ ਮੇਕਅਪ ਕਰਕੇ ਲੈਂਸ ਪਾ ਰਹੀ ਸੀ। ਲੈਂਸ ਪਾਉਂਦੀ ਉਹਦੇ ਅੱਖਾਂ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਜਲਨ ਹੋਈ, ਦਰਦ ਹੋਇਆ, ਘੰਟਾ ਮਤਲਬ ਦਰਦ ਹੋਣੋਂ ਨਹੀਂ ਹਟਿਆ। ਫਿਰ ਉਹਦੇ ਪੱਟੀਆਂ ਬੰਨੀਆਂ, ਪਤਾ ਲੱਗਿਆ ਕਿ ਕੋਰਨੀਆ ਡੈਮੇਜ ਹੋ ਗਈਆਂ। ਸੋ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜੇ ਤੁਸੀਂ ਲੈਂਸ ਪਾਉਣੇ ਆ ਤਾਂ ਇੱਕ ਉਹਦਾ ਤਰੀਕਾ ਹੁੰਦਾ, ਡਾਕਟਰ ਤੋਂ ਸਲਾਹ ਲੈ ਕੇ ਲੈਂਸ ਪਾਓ। ਐਵੇਂ ਫੋਕੀ ਟੋਹਰ ਵਾਸਤੇ ਜੇ ਤੁਹਾਡੀ ਨਿਗਾਹ ਨਹੀਂ ਘੱਟ ਹੈਗੀ, ਫਿਰ ਤੁਸੀਂ ਲੈਂਸ ਨਾ ਹੀ ਪਾਓ। ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਮਝਣੀਆਂ ਪੈਣਗੀਆਂ। ਜੇ ਤੁਸੀਂ ਲੈਂਸ ਦਾ ਇਸਤੇਮਾਲ ਕਰ ਰਹੇ ਹੋ ਤਾਂ ਤੁਸੀਂ ਕਿਵੇਂ ਇਸਤੇਮਾਲ ਕਰ ਰਹੇ ਹੋ, ਇਹਦੀਆਂ ਸਾਵਧਾਨੀਆਂ ਤੁਹਾਨੂੰ ਵਰਤਣੀਆਂ ਪੈਣਗੀਆਂ। ਸੋ ਵੱਧ ਤੋਂ ਵੱਧ ਇਹ ਹੈ ਕਿ ਤੁਸੀਂ ਸਪੈਕਸ ਲਾਓ, ਸਪੈਕਸ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਲੈਂਸ ਜਿਹੜੇ ਤੁਹਾਡੇ ਅੱਖਾਂ ਨੂੰ ਆਕਸੀਜਨ ਨਹੀਂ ਦਿੰਦੇ ਹੈਗੇ। ਸੱਤ ਅੱਠ ਘੰਟੇ ਤੁਹਾਡੀ ਅੱਖਾਂ ਨੂੰ ਆਕਸੀਜਨ ਨਹੀਂ ਮਿਲਦੀ ਤਾਂ ਤੁਹਾਡੀਆਂ ਅੱਖਾਂ 'ਚ ਪ੍ਰੋਬਲਮ ਆਉਂਦੀ ਜੇ ਤੁਸੀਂ ਜ਼ਿਆਦਾ ਟਾਈਮ ਲੈਂਸ ਲਾਉਂਦੇ ਹੋ। ਤਾਂ ਛੇ ਤੋਂ ਅੱਠ ਘੰਟੇ ਜਿਹੜਾ ਲੈਂਸ ਲਾਓ, ਇਹ ਤੋਂ ਵੱਧ ਲੈਂਸ ਨਾ ਲਾਓ ਔਰ ਰਾਤ ਨੂੰ ਲੈਂਸ ਲਾ ਕੇ ਸੌਂ ਨਾ ਜਾਇਓ, ਕਿਤੇ ਇਹ ਨਾ ਹੋਵੇ ਕਿ ਅਗਲੇ ਦਿਨ ਤੁਹਾਨੂੰ ਦਿਖਣਾ ਬੰਦ ਹੋ ਜਾਏ। ਸੋ ਇਹੋ ਜਿਹੀਆਂ ਗਲਤੀਆਂ ਨਾ ਕਰੋ, ਨਹੀਂ ਤਾਂ ਤੁਹਾਨੂੰ ਅੱਗੇ ਪਛਤਾਉਣਾ ਪੈਣਾ।